ਸੋ ਹਾਂਜੀ, ਗੱਲ DAP ਤੇ ਪੋਟਾਸ। ਸੋ ਕਿਸਾਨ ਆ ਜਿਹੜਾ ਕਿੱਥੋਂ ਕਿੱਥੋਂ ਬਚੀ ਜਾਵੇ, ਕਿਤੇ ਤਾਂ ਹੜ੍ਹਾਂ ਦੀ ਮਾਰ, ਕਿਤੇ ਨਕਲੀ ਜਿਹੜਾ ਫਰਟੀਲਾਈਜ਼ਰ ਆ ਤੇ ਕਿਤੇ ਸਰਕਾਰਾਂ। ਸੋ ਹੁਣ ਆਹ ਤੁਹਾਨੂੰ ਦੱਸਿਆ ਵੀ ਆਪਣੇ ਮਿੱਤਰ ਨੇ ਸੋ ਵੀਡੀਓ ਭੇਜੀ ਸੀ, ਕਿਉਂਕਿ ਆਲੂ ਦੀ ਫਸਲ ਜਿਹੜੀ ਸਟਾਰਟ ਹੋਣ ਦੇ ਕੰਢੇ ਆ, ਜਿਹਦੇ ਕਰਕੇ ਪੋਟਾਸ ਆ ਜਿਹੜਾ ਬਹੁਤ ਨਕਲੀ ਹੈ। ਖਾਸ ਕਰਕੇ ਐਗੋਨ ਐਗਰੀ, ਜੇ ਤੁਸੀਂ ਆਹ ਕੰਪਨੀ ਦਾ ਪੋਟਾਸ ਆ, ਇਹ ਤਾਂ ਲੈਣਾ ਹੀ ਨਹੀਂ ਕਿਤੋਂ। ਜਿੰਨਾ ਵੀ ਖਰੀਦਣਾ IPL ਦਾ ਹੀ ਖਰੀਦਣਾ ਹੈ, 60% ਵਾਲਾ। ਸੋ DAP ਦਾ 1000 ਬੈਗ ਆ ਜਿਹੜਾ, ਉਹ ਇਫਕੋ ਕੰਪਨੀ ਦਾ ਬਰਾਮਦ ਕੀਤਾ ਹੈ। ਕੁਛ ਉਹ ਕਹਿੰਦੇ ਅਸੀਂ ਨੇ ਮਿਲਾਵਟ ਆ ਜਿਹੜੀ ਭੇਜ ਚੁੱਕੇ ਸੀ। ਸੋ ਉਹ ਤਾਂ ਹੁਣ ਚਲੀ ਗਈ ਹੈ ਜੀ, ਕਿਹਦੇ ਕੋਲ ਆ ਗਿਆ, ਹੋ ਸਕਦਾ ਸਾਡੇ ਕੋਲ ਆ ਗਿਆ, ਤੁਹਾਡੇ ਕੋਲ ਆ ਗਿਆ, ਕਿਹਦੇ ਕੋਲ ਆ ਗਿਆ ਪਤਾ ਨਹੀਂ। ਸੋ ਬਚਾਅ ਹੈ ਜਿਹੜਾ ਇਹਨਾਂ ਚੀਜ਼ਾਂ ਤੋਂ ਜ਼ਰੂਰ ਕਰੋ ਤੇ ਦੁਕਾਨਦਾਰ ਭਰੋਸੇ ਵਾਲਾ ਜਿਹੜਾ ਉਹਦੇ ਤੋਂ ਹੀ ਚੱਕੋ ਜੀ, ਜਿੰਨਾ ਵੀ ਆਪਣੇ ਸਮਾਨ ਚੱਕਣਾ ਹੈ। ਸੁਸਾਇਟੀਆਂ ਦੇ ਵਿੱਚ ਥੋੜ੍ਹਾ ਡਰ ਘੱਟ ਹੁੰਦਾ, ਕਿਉਂਕਿ ਉਹ ਜਿੰਨਾ ਵੀ ਮਾਲ ਆ ਕੰਪਨੀ ਵੱਲੋਂ ਹੀ ਆਉਂਦਾ ਹੈ, ਸਰਕਾਰ ਉਹਦੇ ਵਿੱਚ ਐਂਟਰ ਹੁੰਦੀ ਆ। ਸੋ ਦੁਕਾਨਾਂ 'ਤੇ ਥੋੜ੍ਹਾ ਜ਼ਿਆਦਾ ਡਰ ਹੁੰਦਾ ਇਹਨਾਂ ਚੀਜ਼ਾਂ ਦਾ।